ਹਾਂਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਜਿਹੜੀ ਇਹ ਵੀਡੀਓ ਬਣਾਉਣ ਲੱਗਾ ਹਾਂ, ਇਹ ਬਹੁਤ ਜ਼ਰੂਰੀ ਵੀਡੀਓ ਆ। ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਅਕਸਰ ਮੈਂ ਕਦੇ ਸ਼ੇਅਰ ਨੂੰ ਕਹਿੰਦਾ ਨਹੀਂ ਹੁੰਦਾ, ਜੋ ਆਪਣੀ ਗੱਲ ਹੁੰਦੀ ਆਪਾਂ ਰੱਖਦੇ ਹਾਂ। ਪਰ ਇਹ ਜਿਹੜਾ ਮਸਲਾ ਹੈਗਾ ਸਮੁੱਚੇ ਗਰੀਬ ਸਮਾਜ ਦੇ ਨਾਲ ਸੰਬੰਧਿਤ ਆ ਔਰ ਗਰੀਬ ਸਮਾਜ ਦੇ ਉਹਨਾਂ ਬੱਚਿਆਂ ਨਾਲ ਸੰਬੰਧਿਤ ਆ ਜਿਨ੍ਹਾਂ ਦਾ ਜਿਹੜਾ ਭਵਿੱਖ ਆ ਉਹ ਅੱਜ ਕੱਲ੍ਹ ਜਿਹੜਾ ਹੈਗਾ ਪ੍ਰਾਈਵੇਟ ਵਿਦਿਅਕ ਸੰਸਥਾਵਾਂ ਦੇ ਜਿਹੜਾ ਮਾਫੀਆ ਹੈ, ਉਹ ਉਹਨਾਂ ਦਾ ਜਿਹੜਾ ਭਵਿੱਖ ਖਰਾਬ ਕਰਦਾ। ਆਪਾਂ ਆਮ ਸੁਣਦੇ ਸੀਗੇ ਕਿ ਇਹ ਲੈਂਡ ਮਾਫੀਆ, ਇਹ ਇਹ ਟਰਾਂਸਪੋਰਟ ਮਾਫੀਆ ਹੈਗਾ ਜਾਂ ਇਹ ਖਨਨ ਮਾਫੀਆ ਹੈਗਾ, ਪਰ ਇਹਨਾਂ ਸਾਰਿਆਂ ਨੂੰ ਪਿੱਛੇ ਛੱਡ ਕੇ ਹੈਗੇ ਆ ਜਿਹੜੇ ਪ੍ਰਾਈਵੇਟ ਵਿਦਿਅਕ ਅਦਾਰੇ, ਜਿਹੜਾ ਇਹ ਉਦੋਂ ਵੀ ਵੱਡਾ ਮਾਫੀਆ। ਮੈਂ ਤੁਹਾਨੂੰ ਦੱਸਦਾ ਹੈ ਕਿ ਇਹ ਕਰਦੇ ਕੀ ਆ ਕਿ ਗਰੀਬ ਸਮਾਜ ਦੇ ਬੱਚਿਆਂ ਨੂੰ, ਮਜ਼ਦੂਰ ਵਰਗ ਦੇ ਬੱਚਿਆਂ ਨੂੰ, ਐਸ ਸੀ ਬੀ ਸੀ ਸਮਾਜ ਦੇ ਬੱਚਿਆਂ ਨੂੰ ਉਹ ਪਹਿਲਾਂ ਤਾਂ ਕਹਿ ਦਿੰਦੇ ਆ ਕਿ ਤੁਹਾਡਾ ਜਿਹੜਾ ਖਰਚਾ ਕੋਈ ਨਹੀਂ ਹੋਣਾ, ਤੁਹਾਡਾ ਐਸ ਸੀ ਸਰਟੀਫਿਕੇਟ ਲੱਗੂਗਾ, ਬੀ ਸੀ ਸਰਟੀਫਿਕੇਟ ਲੱਗੂਗਾ, ਤੁਸੀਂ ਸਕੂਲ ਦੇ ਵਿੱਚ ਆਣ ਕੇ ਜਾਂ ਉਹ ਸਕੂਲ ਨਹੀਂ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਆਣ ਕੇ ਦਾਖਲ ਹੋ ਜਾਓ। ਔਰ ਉਹਦਾ ਜਿਹੜਾ ਹੈਗਾ ਵਜ਼ੀਫਾ ਸਕਾਲਰਸ਼ਿਪ ਆ ਉਹ ਤਾਂ ਨਾਲ ਦੀ ਨਾਲ ਹੜੱਪਦੇ ਹੀ ਆ। ਅਤੇ ਉਹ ਅਗਰ ਜੇ ਉਹ ਵਜ਼ੀਫਾ ਜਾਂ ਸਕਾਲਰਸ਼ਿਪ ਉਹ ਦੋ ਦਿਨ ਦਾ ਟਾਈਮ ਦਿੰਦੇ ਆ ਵੀ ਜਿਸ ਦਿਨ ਖਾਤੇ 'ਚ ਆ ਗਈ, ਦੋ ਤੋਂ ਇੱਕ ਹਫ਼ਤਾ, ਇੱਕ ਹਫ਼ਤੇ ਦੇ ਵਿੱਚ ਵਿੱਚ ਜੇਕਰ ਚਾਹੇ ਛੁੱਟੀਆਂ ਆ ਜਾਣ ਉਹ ਨਹੀਂ ਕਾਊਂਟ ਕਰਨਾ ਉਹਨਾਂ ਨੇ, ਇੱਕ ਦੋ ਤੋਂ ਲੈ ਕੇ ਇੱਕ ਹਫ਼ਤੇ ਦਾ ਟਾਈਮ ਆ, ਸੱਤ ਦਿਨ ਦਾ। ਜੇ ਉਹਨਾਂ ਨੇ ਨਾ ਵਜ਼ੀਫਾ ਜਮ੍ਹਾਂ ਕਰਵਾਇਆ ਤਾਂ ਉਹਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਇਆ ਫਾਈਨ ਪਾਉਂਦੇ ਆ। ਬੱਚਿਆਂ ਤੋਂ ਵਿਚਾਰਿਆਂ ਤੋਂ ਫਾਈਨ ਦਿੱਤਾ ਨਹੀਂ ਜਾਂਦਾ ਅਤੇ ਫਿਰ ਉਹਨਾਂ ਦੇ ਸਰਟੀਫਿਕੇਟ ਉਹਨਾਂ ਦੇ ਕੋਲ ਰੱਖੇ ਹੁੰਦੇ ਆ ਅਤੇ ਉਹ ਅਖੀਰ ਵਿਚਾਰੇ ਜਿਹੜੇ ਆਣ ਕੇ ਉਹ ਫਿਰ ਦੁਕਾਨਾਂ ਦਕੂਨਾਂ 'ਤੇ ਲੱਗ ਜਾਂਦੇ ਆ। ਉਹਨਾਂ ਦਾ ਜਿਹੜਾ ਕੈਰੀਅਰ ਹੁੰਦਾ, ਸੁਪਨਾ ਹੁੰਦਾ ਵੀ ਮੈਂ ਆਹ ਬਣਨਾ, ਉਹ ਸਾਰੇ ਦਾ ਸਾਰਾ ਤਬਾਹ ਹੋ ਜਾਂਦਾ। ਇਹ ਮੈਂ ਤਾਂ ਕਹਿੰਦਾ ਕਿਉਂਕਿ ਮੈਂ ਬਹੁਤ ਸਾਰੇ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਵਿੱਚ ਅਕਸਰ ਜਦੋਂ ਮੈਨੂੰ ਬੱਚੇ ਸੰਪਰਕ ਕਰਦੇ, ਅਸੀਂ ਜਾਂਦੇ ਹਾਂ ਅਤੇ ਕਈਆਂ ਦੇ ਤਾਂ ਦਬਾ ਦਬੂ ਪਾ ਕੇ ਦਬਾ ਦਈਦੇ ਆ ਸਰਟੀਫਿਕੇਟ, ਥੋੜ੍ਹੇ ਬਹੁਤੇ ਪੈਸੇ ਪੈਸੇ ਨਹੀਂ ਮਾਫ ਕਰਦੇ, ਥੋੜ੍ਹੇ ਬਹੁਤੇ ਘਟਾ ਲੈਂਦੇ ਆ ਅਤੇ ਕਈਆਂ ਦੇ ਸਰਟੀਫਿਕੇਟ ਹੀ ਨਹੀਂ ਦਿੰਦੇ। ਅਤੇ ਉਹ ਕਈ ਫਿਰ ਬੱਚੇ ਕਹਿ ਦਿੰਦੇ ਆ ਯਾਰ ਮੈਥੋਂ ਤਾਂ ਵੀ ਮੇਰੇ ਕੋਲ ਤਾਂ ਇੰਨੇ ਵੀ ਹੈ ਨਹੀਂ ਗੇ ਅਤੇ ਵੀ ਇੱਦੂ ਬਿਹਤਰ ਮੈਂ ਤਾਂ ਬਸ ਆਪਣਾ ਪੜ੍ਹਾਈ ਖਰਾਬ ਕਰਦਾ, ਵੀ ਪੜ੍ਹਾਈ ਪੜ੍ਹਾਈ ਛੱਡ ਦਿੰਦਾ। ਤੋ ਸਾਥੀਓ, ਅਗਰ ਔਰ ਫੀਸਾਂ, ਜੋ ਤੁਸੀਂ ਫੀਸਾਂ ਸੁਣ ਕੇ ਹੈਰਾਨ ਹੋ ਜਾਓਗੇ, ਇੰਨੀਆਂ ਫੀਸਾਂ ਯਾਰ, ਕੋਈ ਵੀ ਜਿਹੜੀ ਸਰਕਾਰ ਆ ਇੱਧਰ ਧਿਆਨ ਹੀ ਨਹੀਂ ਦਿੰਦੀ। ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ, ਆਹ ਹੈਗੀ ਆ ਫੀਸ।
ਆਹ ਦੇਖ ਲਿਓ ਧਿਆਨ ਦੇ ਨਾਲ, ਹੋ ਸਕਦਾ ਇਹ ਸਹੀ ਨਾ ਆਉਂਦੀ ਹੋਵੇ ਇੱਧਰ। ਅਤੇ ਚਲੋ ਮੈਂ ਤੁਹਾਨੂੰ ਦੱਸਦਾ, ਆਹ ਆਹ ਰਸੀਦਾਂ ਨੇ ਮੇਰੇ ਕੋਲੇ ਜਿਹੜੀਆਂ ਉਹਨਾਂ ਕਾਲਜਾਂ ਨੇ, ਯੂਨੀਵਰਸਿਟੀ ਨੇ ਦਿੱਤੀਆਂ ਹੋਈਆਂ। ਨਾ ਕੋਈ ਨਹੀਂ ਉੱਪਰ, ਨਾ ਕੋਈ ਨਹੀਂ ਗਾ, ਸਿਰਫ ਅਤੇ ਸਿਰਫ ਤੁਸੀਂ ਇਹ ਹਿਸਾਬ ਲਾਓ, ਜਿਹੜੀ ਐਲ ਐਲ ਬੀ ਦੀ ਫੀਸ ਹੈਗੀ ਆ ਉਹ ਪੰਜਾਹ ਹਜ਼ਾਰ ਇੱਕ ਅਤੇ ਪੱਚੀ ਸੌ ਰੁਪਈਆ ਉਹਦੀ ਐਗਜ਼ਾਮੀਨੇਸ਼ਨ ਫੀਸ, ਬਾਰਾਂ ਹਜ਼ਾਰ ਸੱਤ ਸੌ ਰੁਪਈਆ ਉਹਦਾ ਲੈਣਾ ਹੈ ਜਿਹੜੇ ਚਾਰਜਿਸ ਹੈਗੇ ਨੇ, ਯੂਨੀਫਾਰਮ ਆ, ਪ੍ਰੋਸਪੈਕਟਸ ਆ, ਲਾਇਬ੍ਰੇਰੀ ਹੈਗੀ ਆ, ਬਾਰਾਂ, ਮਤਲਬ ਕਿ ਸੱਤਰ ਹਜ਼ਾਰ ਦੇ ਕਰੀਬ ਸਮੈਸਟਰ ਦੀ ਫੀਸ ਆ ਇੱਕ ਸਮੈਸਟਰ ਦੀ, ਛੇ ਮਹੀਨਿਆਂ ਦਾ ਹੁੰਦਾ। ਅਤੇ ਐਲ ਐਲ ਬੀ ਦੇ ਵਿੱਚ ਜਿਹੜੇ ਹੈਗੇ ਆ ਆਫਟਰ ਗ੍ਰੈਜੂਏਸ਼ਨ ਜਿਹੜੇ ਤਿੰਨ ਸਾਲ ਲੱਗਦੇ ਆ, ਛੇ ਬਣ ਜਾਂਦੇ ਹੈਗੇ ਨੇ ਸਮੈਸਟਰ। ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜੀ ਬੀ ਫਾਰਮੇਸੀ ਆ, ਬੀ ਫਾਰਮੇਸੀ ਦੀ ਜਿਹੜੀ ਫੀਸ ਆ ਉਹ ਨੱਬੇ ਹਜ਼ਾਰ ਰੁਪਈਆ ਇੱਕ ਸਮੈਸਟਰ ਦੀ ਫੀਸ ਆ। ਉਹਦੇ ਵਿੱਚ ਐਗਜ਼ਾਮੀਨੇਸ਼ਨ ਫੀਸ ਆ ਜਿਹੜੀ ਉਹ ਪੱਚੀ ਸੌ ਰੁਪਈਆ ਹੈ, ਯੂਨੀਫਾਰਮ ਫੀਸ ਹੈਗੀ ਆ ਦਸ ਹਜ਼ਾਰ ਰੁਪਈਆ, ਪ੍ਰੋਸਪੈਕਟਸ ਫੀਸ ਆ ਜਿਹੜੀ ਉਹ ਇੱਕ ਹਜ਼ਾਰ ਰੁਪਇਆ ਅਤੇ ਲਾਇਬ੍ਰੇਰੀ ਜਿਹੜੀ ਫੀਸ ਹੈਗੀ ਆ ਉਹ ਦੋ ਹਜ਼ਾਰ, ਤੇਰ੍ਹਾਂ ਹਜ਼ਾਰ ਇਹ ਬਣ ਜਾਂਦਾ, ਪੱਚੀ ਸੌ ਐਗਜ਼ਾਮੀਨੇਸ਼ਨ ਫੀਸ ਬਣ ਜਾਂਦੀ ਹੈਗੀ ਆ ਅਤੇ ਨੱਬੇ ਹਜ਼ਾਰ, ਮਤਲਬ ਕਿ ਸਾਲ ਦਾ ਇੱਕ ਲੱਖ ਅੱਸੀ ਹਜ਼ਾਰ ਤਾਂ ਸਿੱਧਾ ਫੀਸ ਬਣ ਗਈ ਅਤੇ ਬਾਕੀ ਆ ਤੇਰ੍ਹਾਂ ਹਜ਼ਾਰ ਅਤੇ ਪੰਦਰਾਂ ਹਜ਼ਾਰ ਪੰਜ ਸੌ ਵੱਖਰਾ ਜਿਹੜਾ ਬੱਚੇ ਤੋਂ ਲੈ ਰਹੇ ਆ। ਕੋਈ ਵੀ। ਅੱਛਾ, ਫਿਰ ਦੂਸਰੀ ਗੱਲ, ਜੇ ਉਹਨਾਂ ਨੂੰ ਕਹੀਦਾ ਵੀ ਐਸ ਸੀ ਨੂੰ ਕੋਈ ਛੋਟ, ਉਹ ਕਹਿੰਦੇ ਕੋਈ ਛੋਟ ਨਹੀਂ ਗੀ ਜੀ। ਫਿਰ ਕੀ ਹੈ, ਇੱਕੋ ਟਾਈਮ ਦੇ ਵਿੱਚ ਤੁਸੀਂ ਇਹ ਪੈਸਾ ਜਮ੍ਹਾਂ ਕਰਾਉਣਾ, ਇੱਕੋ ਟਾਈਮ ਦੇ ਵਿੱਚ ਪੈਸਾ ਜਮ੍ਹਾਂ ਕਰਾਉਣਾ, ਇੱਕ ਸਮੈਸਟਰ ਕਰਾ ਲੈਂਦੇ ਆ, ਦੂਜੀ ਵਾਰੀ ਹੁਣ ਕੀ ਉਹਨਾਂ ਨੇ ਸਿਸਟਮ ਕਰਾਤਾ, ਬੱਚ ਐਸ ਸੀ ਬੱਚਿਆਂ ਨੂੰ ਕਹਿੰਦੇ ਵੀ ਇਹ ਜਿਹੜੀ ਸਕੀਮ ਆ ਇਹ ਬੰਦ ਆ, ਹੁਣ ਤੁਸੀਂ ਆਪਣੀ ਫੀਸ ਜਮ੍ਹਾਂ ਕਰਾਓ। ਅਤੇ ਨਾਲ ਇੱਕ ਹੋਰ ਕਰਦੇ ਆ, ਬੱਚੇ ਤੋਂ ਐਫੀਡੈਵਿਟ ਲੈਂਦੇ ਆ ਵੀ ਜੇ ਤੂੰ ਇਹ ਛੱਡ ਗਿਆ ਵਿੱਚ, ਜੇ ਤੂੰ ਫੀਸ ਨਹੀਂ ਦੇ ਤਾਂ ਪੂਰੇ ਦੇ ਪੂਰਾ ਜਿਹੜਾ ਹੋਊਗਾ, ਜਿਹੜਾ ਡਿਗਰੀ ਦੀ ਜਿਹੜਾ ਡਿਊਰੇਸ਼ਨ ਹੈਗੀ ਆ, ਉਹਦੇ ਸਾਰੇ ਦੇ ਸਾਰੇ ਤੈਨੂੰ ਪੈਸੇ ਭਰਨੇ ਪੈਣੇ ਆ। ਤੂੰ ਛੱਡ ਕੇ ਜਾਏਗਾ ਤਾਂ ਇਹ ਤੇਰੀ ਦੂਜੀ ਵੀ ਸਾਡੀ ਤਾਂ ਸ਼ੀਟ ਖਰਾਬ ਹੋਊਗੀ। ਸੋ ਸਤਿਕਾਰਯੋਗ ਸਾਥੀਓ, ਇਹ ਜਿਹੜਾ ਪ੍ਰਾਈਵੇਟ ਵਿੱਦਿਅਕ ਅਦਾਰਿਆਂ ਦਾ ਜਿਹੜਾ ਜਿਹੜਾ ਮਾਫੀਆ ਹੈ ਉਹ ਕਿਉਂਕਿ ਹੁਣ ਬਹੁਤੇ ਤਾਂ ਇਸ ਤਰੀਕੇ ਨਾਲ ਹੀ ਹੈ, ਕਿਉਂਕਿ ਬਹੁਤੇ ਜਿਹੜੇ ਕਾਲਜ ਹੈਗੇ ਆ ਜਾਂ ਯੂਨੀਵਰਸਿਟੀਆਂ ਉਹ ਜ਼ਿਆਦਾਤਰ ਲੀਡਰਾਂ ਦੀਆਂ ਹੀ ਆ। ਜਿੰਨੇ ਕੁ ਸਾਡਾ ਇੱਧਰ ਜਗਰਾਉਂ ਏਰੀਏ 'ਚ ਜਿੰਨਿਆਂ ਕੁ ਦਾ ਵਾਹ ਪੈਂਦਾ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਜਿਹੜੇ ਲੀਡਰ ਸਾਹਿਬਾਨ ਨੇ, ਇਸ ਕਰਕੇ ਉਹਨਾਂ ਉਹ ਧੜੱਲੇ ਨਾਲ ਚੱਲ ਰਹੇ ਆ। ਜਿਹੜੇ ਮਤਲਬ ਆਉਂਦੇ ਹੈਗੇ ਆ ਉਹ ਕੋਈ ਪਰਵਾਹ ਨਹੀਂ ਕਰਦੇਗੇ, ਨਾ ਹੀ ਉਹਨਾਂ ਕੋਲ ਕੋਈ ਇੰਨੀ ਤਾਕਤ ਹੈਗੀ ਆ।
ਅੱਜ ਦੇ ਵੀ ਜੇ ਆਪਾਂ ਦੇਖਿਆ ਜਾਵੇ ਵੀ ਨੱਬੇ ਨੱਬੇ ਹਜ਼ਾਰ ਰੁਪਈਆ ਇੱਕ ਸਮੈਸਟਰ ਦੀ ਫੀਸ ਹੋਵੇ, ਫਿਰ ਪੰਦਰਾਂ ਹਜ਼ਾਰ ਪੰਜ ਸੌ ਉੱਪਰ ਹੋਰ ਸਮੈਸਟਰ ਦਾ ਲਈ ਜਾਂਦੇ ਹੋਣ, ਅਤੇ ਕਿਵੇਂ ਯਾਰ ਗਰੀਬ ਆਦਮੀ ਪੜ੍ਹ ਲੂ? ਹੁਣ ਬਹੁਤ ਸਾਰੇ ਸਾਥੀ ਕਹਿਣਗੇ ਨਾ ਵੀ ਕਿਉਂ ਜਾਂਦੇ ਪ੍ਰਾਈਵੇਟ ਅਦਾਰਿਆਂ 'ਚ, ਸਰਕਾਰੀਆਂ 'ਚ ਚਲੇ ਜਾਓ। ਉਹ ਭਰਾਵੋ, ਸਤਿਕਾਰਯੋਗ ਸਾਥੀਓ, ਸਰਕਾਰੀ ਕਾਲਜ ਹੈ ਕਿੱਥੇ ਹੈ? ਸਾਡੇ ਜਗਰਾਉਂ ਏਰੀਏ 'ਚ ਇੱਕ ਆ ਸਾਇੰਸ ਕਾਲਜ ਆ, ਰਿਸਰਚ ਕਾਲਜ ਆ। ਵੈਸੇ ਤਾਂ ਉੱਤਰੀ ਭਾਰਤ ਦਾ ਇੱਕੋ ਇੱਕ ਕਾਲਜ ਹੈ ਰਿਸਰਚ ਕਾਲਜ ਸਾਇੰਸ ਦੇ ਵਿੱਚ, ਪਰ ਉੱਥੇ ਇੱਕ ਵੀ ਪ੍ਰੋਫੈਸਰ ਹੈ ਨਹੀਂ ਗਾ। ਪ੍ਰੋਫੈਸਰ ਜਾਂ ਲੈਕਚਰਰ ਇੱਕ ਵੀ ਹੈ ਨਹੀਂ ਗਾ। ਉਹ ਵਿਚਾਰੇ ਥੋੜ੍ਹੇ ਜਿਹੇ ਸਮੇਂ ਦੇ ਲਈ ਉਹ ਜਿਹੜੇ ਉੱਥੋਂ ਹੀ ਐਮ ਐਸ ਸੀ ਕਰਕੇ ਜਾਂਦੇ ਨੇ, ਉਹਨਾਂ ਨੂੰ ਰੱਖ ਲੈਂਦੇ ਆ, ਫਿਰ ਉਹਨਾਂ ਨੂੰ ਹਟਾ ਦਿੰਦੇ ਆ। ਇਸ ਤਰੀਕੇ ਨਾਲ ਕਿਤੇ ਪੜ੍ਹਾਈਆਂ ਹੁੰਦੀਆਂ? ਹੋਰ ਕੋਈ ਗੌਰਮੈਂਟ ਕਾਲਜ ਹੀ ਹੈ ਨਹੀਂ। ਇੱਕ ਸਾਡੇ ਮਤਲਬ ਲਾਗੇ ਪੈਂਦਾ ਹੈਗਾ ਡਿਸਟ੍ਰਿਕਟ ਮੋਗਾ ਦੇ ਵਿੱਚ, ਢੁੱਡੀਕੇ ਪਿੰਡ ਦੇ ਵਿੱਚ ਕਾਲਜ ਹੈਗਾ, ਉੱਥੇ ਵੀ ਇੱਕ ਵੀ ਪ੍ਰੋਫੈਸਰ ਹੈ ਨਹੀਂ ਗਾ। ਫਿਰ ਜਾਊ ਤਾਂ ਜਾਊ ਕਿੱਥੇ? ਜੇ ਆਪਾਂ ਕਹੀਏ ਗੌਰਮੈਂਟ ਕਾਲਜ ਦੇ ਵਿੱਚ ਹੁਣ ਕਿੱਥੇ ਜਾਊਗਾ? ਆ ਫਿਰ ਤਾਂ ਫਿਰ ਜਿਨ੍ਹਾਂ ਨੇ ਆਪਣਾ ਕੈਰੀਅਰ ਬਣਾਉਣਾ ਵਿਚਾਰੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀ 'ਚ ਹੀ ਜਾਣਗੇ ਨਾ। ਇਸ ਕਰਕੇ ਸਤਿਕਾਰਯੋਗ ਸਾਥੀਓ, ਆਪਾਂ ਸਾਰੇ ਜਣੇ ਇਸ ਚੀਜ਼ ਦੇ ਪ੍ਰਤੀ ਆਵਾਜ਼ ਬੁਲੰਦ ਕਰੀਏ ਕਿ ਇਹ ਸਾਰੇ ਗਰੀਬ ਸਮਾਜ ਦੇ ਲੋਕਾਂ ਦਾ, ਹੁਣ ਜਿਹੜਾ ਸਧਾਰਨ ਵਿਚਾਰਾ ਜਨਰਲ ਸਮਾਜ ਦਾ ਬੰਦਾ ਹੋਊਗਾ ਔਰ ਉਹ ਆਪਣੇ ਬੱਚੇ ਨੂੰ ਬੀ ਫਾਰਮੇਸੀ ਕਰਾਉਣਾ ਚਾਹੁੰਦਾ ਹੋਊਗਾ, ਜੇ ਉਹਦਾ ਚਲੋ ਐਮ ਬੀ ਬੀ ਐਸ 'ਚ ਨਹੀਂ ਬਣਿਆ, ਅਗਲਾ ਕਹਿੰਦਾ ਚਲੋ ਬੀ ਫਾਰਮੇਸੀ ਕਰ ਲੈਂਦੇ ਹਾਂ, ਜਾਂ ਜਿਹੜੀ ਹੈਗੀ ਆ ਉਹ ਆਪਣਾ ਫਿਜੀਓਥਰੈਪੀ ਕਰ ਦਾ ਕਰਾਉਂਦੇ, ਫਿਜੀਓਥਰੈਪੀ ਦਾ ਵੀ ਇੰਨਾ ਹੀ ਨੱਬੇ ਹਜ਼ਾਰ। ਦੱਸੋ ਯਾਰ, ਸਾਢੇ ਚਾਰ ਸਾਲ ਦਾ ਉਹ ਕੋਰਸ ਆ, ਕੀ ਕਰੂਗਾ ਬੰਦਾ? ਗਰੀਬ ਸਮਾਜ ਦਾ ਜਿਹੜਾ ਬੰਦਾ ਹੈ, ਜਨਰਲ ਕੈਟਾਗਰੀ 'ਚ ਉਹ ਆਉਂਦਾ ਹੈ, ਅਤੇ ਉਹ ਵਿਚਾਰਾ ਇੰਨੀ ਫੀਸ ਕਿੱਥੋਂ ਭਰ ਦੂਗਾ? ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਰੇ ਸਾਥੀ ਇਸ ਪ੍ਰਾਈਵੇਟ ਜਿਹੜਾ ਵਿੱਦਿਅਕ ਅਦਾਰਿਆਂ ਦਾ ਰੂਪ ਦੇ ਕੇ ਬਣਿਆ ਹੋਇਆ ਜਿਹੜਾ ਮਾਫੀਆ ਹੈ, ਉਹਦੀ ਵਿਰੁੱਧ ਆਪਾਂ ਸਾਰੇ ਜਣੇ ਆਵਾਜ਼ ਬੁਲੰਦ ਕਰੀਏ। ਸਰਕਾਰ 'ਤੇ ਪ੍ਰੈਸ਼ਰ ਪਵੇ ਸੋਸ਼ਲ ਮੀਡੀਆ ਰਾਹੀਂ ਕਿ ਸਰਕਾਰ ਇਹਨਾਂ 'ਤੇ ਕੰਟਰੋਲ ਕਰੇ, ਇਹਨਾਂ ਦੀਆਂ ਫੀਸਾਂ 'ਤੇ ਕੰਟਰੋਲ ਕਰੇ। ਇੰਨੀਆਂ ਇੰਨੀਆਂ ਫੀਸਾਂ ਤਾਂ ਬਹੁਤ ਜ਼ਿਆਦਾ ਫੀਸਾਂ ਨੇ। ਸੋ ਸਾਰੇ ਸਾਥੀਆਂ ਤੋਂ ਉਮੀਦ ਕਰਦਾ ਕਿ ਸਾਰੇ ਸਾਥੀ ਜ਼ਰੂਰ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।